ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਉੱਚੇ ਉੱਚੇ ਭਵਨਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਜਵਾਲਾ ਜੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੇਰੇ ਸਾਰੇ ਹੀ ਨਗਰ ਨਿਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਤੇ ਇਸ ਦੇਸ਼ ਵਿਦੇਸ਼ ਵਿੱਚ ਬੈਠੇ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਮਹਾਮਾਈ ਦੇ ਭਗਤਾਂ ਨੂੰ ਜੈ ਮਾਤਾ ਦੀ। ਅੱਜ ਅਸੀਂ ਸਾਰੀ ਨੌਜਵਾਨ ਸਭਾ ਜਾਗਰਣ ਅਤੇ ਸੁਧਾਰਕ ਕਮੇਟੀ ਰਜਿਸਟਰਡ ਆਲਮਗੀਰ kala Sanghain ਇੱਕ ਵੀਡੀਓ ਮੈਸੇਜ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਮਾਈ ਜੀ ਦਾ ਸੋਲ੍ਹਵਾਂ ਵਿਸ਼ਾਲ ਜਾਗਰਣ ਬੜੀ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਜਾਗਰਣ ਵਿੱਚ ਪੰਜਾਬ ਦੇ ਬਹੁਤ ਹੀ ਪ੍ਰਸਿੱਧ ਸਿੰਗਰ Masha Ali ਜੀ ਅਤੇ Ginni Mahi ਜੀ ਮਹਾਮਾਈ ਦੀਆਂ ਭੇਟਾਂ ਦਾ ਗੁਣਗਾਨ ਕਰਨ ਆ ਰਹੇ ਨੇ ਅਤੇ ਮਹੰਤ ਮਧੂਸੂਦਨ ਜੀ ਨੂਰ ਮਹਿਲ ਵਾਲੇ, ਜੋ ਕਿ ਜਾਗਰਣ ਦੀ ਸ਼ੁਰੂਆਤ ਵਿੱਚ ਗਣੇਸ਼ ਵੰਦਨਾ ਕਰਨਗੇ ਅਤੇ ਜਾਗਰਣ ਦੀ ਸਵੇਰ ਮਾਂ ਤਾਰਾ ਰਾਣੀ ਦੀ ਕਥਾ ਕਰਨਗੇ। ਸੋ ਸਾਰੇ ਹੀ ਨਗਰ ਨਿਵਾਸੀਆਂ ਨੂੰ ਇਹ ਵੀ ਦੱਸਿਆ ਜਾਂਦਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਮਾਈ ਦੀ ਜੋਤ ਮਾਂ ਜਵਾਲਾ ਜੀ ਦੇ ਮੰਦਿਰ ਤੋਂ ਹਿਮਾਚਲ ਤੋਂ ਲਿਆਂਦੀ ਜਾਵੇਗੀ। ਸੋ ਸਭ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਮਹਾਮਾਈ ਦੇ ਜਾਗਰਣ ਵਿੱਚ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ। ਅਤੇ ਨਾਲ ਦੀ ਨਾਲ ਹੀ ਸਾਡੀ ਦੂਸਰੀ ਬੇਨਤੀ ਇਹ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਪਾਠ ਸ਼੍ਰੀ ਸੁਖਮਨੀ ਸਾਹਿਬ, ਜੋ ਕਿ ਜਾਗਰਣ ਤੋਂ ਇੱਕ ਦਿਨ ਪਹਿਲਾਂ ਦੋ ਤਰੀਕ ਦਿਨ ਸ਼ੁੱਕਰਵਾਰ ਸਵੇਰੇ ਗੁਰਦੁਆਰਾ ਘੰਟਾ ਘਰ ਵਿੱਚ ਕਰਵਾਇਆ ਜਾ ਰਿਹਾ ਹੈ। ਸੋ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਦੋ ਤਰੀਕ ਨੂੰ ਦਿਨ ਸ਼ੁੱਕਰਵਾਰ ਨੂੰ ਗੁਰਦੁਆਰਾ ਘੰਟਾ ਘਰ ਸਾਹਿਬ ਵਿੱਚ ਪਾਠ ਸ਼੍ਰੀ ਸੁਖਮਨੀ ਸਾਹਿਬ ਤੇ ਪਹੁੰਚ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰੋ। ਅਤੇ ਨਾਲ ਦੀ ਨਾਲ ਬਹੁਤ ਸਾਰੀਆਂ ਜਿਹੜੀਆਂ ਅਸੀਂ ਗੱਲਾਂ ਸਾਰੇ ਹੀ ਨਗਰ ਨਿਵਾਸੀ ਤੇ ਐਨ ਆਰ ਆਈ ਵੀਰਾਂ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ। ਇੱਕ ਤਾਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿੱਥੇ ਜਾਗਰਣ ਵਿੱਚ ਬਹੁਤ ਸੰਗਤ ਆਉਂਦੀ ਹੈ, ਉੱਥੇ ਹੀ ਉਸ ਸੰਗਤ ਵਿੱਚ ਕੁਛ ਸ਼ਰਾਰਤੀ ਅਨਸਰ ਵੀ ਨਾਲ ਦੀ ਨਾਲ ਹੁੰਦੇ ਹੀ ਆ। ਅਸੀਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਪਹਿਲਾਂ ਹੀ ਜਿਹੜਾ ਆਗਾਹ ਕਰ ਦੇਣਾ ਚਾਹੁੰਦੇ ਹਾਂ ਕਿ ਇਸ ਸਾਲ ਜਾਗਰਣ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਹੋਵੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਸਾਰੀਆਂ ਜਿਹੜੀਆਂ ਪਰਮਿਸ਼ਨਾਂ ਸਾਡੇ ਕੋਲ ਨੇ, ਸੋ ਮੈਂ ਦਿਖਾ ਦੇਣਾ ਚਾਹੁੰਦਾ ਕਿ ਡਿਪਟੀ ਕਮਿਸ਼ਨਰ ਕਪੂਰਥਲਾ, ਜਿਨ੍ਹਾਂ ਦੇ ਨਾਲ ਅਸੀਂ ਸਪੈਸ਼ਲ ਤੌਰ ਤੇ ਮੀਟਿੰਗ ਕੀਤੀ ਅਤੇ ਜਾਗਰਣ ਬਾਰੇ ਦੱਸਿਆ ਗਿਆ ਉਹਨਾਂ ਨੂੰ, ਸਾਡੇ ਕੋਲ ਉਹਨਾਂ ਦੀ ਉਹਨਾਂ ਦੀਆਂ ਵੀ ਐਪਲੀਕੇਸ਼ਨਾਂ ਤੇ ਪਰਮਿਸ਼ਨਾਂ ਨੇ ਅਤੇ ਦੂਸਰਾ ਮੈਂ ਦੱਸਣਾ ਚਾਹੁੰਦਾ, ਐਸਡੀਐਮ ਸਾਹਿਬ ਕਪੂਰਥਲਾ, ਠੀਕ ਹੈ ਜੀ, ਜਿਨ੍ਹਾਂ ਦੇ ਨਾਲ ਸਾਡੀ ਵਿਸ਼ੇਸ਼ ਤੌਰ ਤੇ ਮੀਟਿੰਗ ਹੋਈ, ਉਹਨਾਂ ਨੂੰ ਵੀ ਅਸੀਂ ਇਸ ਬਾਰੇ ਸਾਰੀ ਜਾਣਕਾਰੀ ਦਿੱਤੀ। ਤੀਸਰਾ ਮੈਂ ਦੱਸਣਾ ਚਾਹੁੰਦਾ, ਬੀਡੀਓ ਕਪੂਰਥਲਾ, ਸਾਡੇ ਜਿੰਨੇ ਵੀ ਸਰਕਾਰੀ ਮਹਿਕਮੇ ਆ, ਅਸੀਂ ਉਹਨਾਂ ਤੱਕ ਇਹ ਸਾਰੀ ਜਾਣਕਾਰੀ ਦਿੱਤੀ। ਅਤੇ ਚੌਥੀ ਸਾਡੀ ਐਪਲੀਕੇਸ਼ਨ ਜਿਹੜੀ ਆ, ਚੌਂਕੀ ਇੰਚਾਰਜ kala Sanghain, ਅਸੀਂ ਉਹਨਾਂ ਨੂੰ ਇਹ ਐਪਲੀਕੇਸ਼ਨ ਦਿੱਤੀ। ਇਹ ਸਾਰੀਆਂ ਜਿਹੜੀਆਂ ਐਪਲੀਕੇਸ਼ਨਾਂ ਅਸੀਂ ਜਿਹੜੀਆਂ ਦਿੱਤੀਆਂ ਨੇ, ਉਹਦਾ ਕਾਰਨ ਸਿਰਫ ਇਹੀ ਸੀ ਕਿ ਪਿਛਲੇ ਸਾਲ ਜਾਗਰਣ ਵਿੱਚ ਦੋ ਚਾਰ ਸ਼ਰਾਰਤੀ ਅਨਸਰਾਂ ਨੇ ਇੱਥੇ ਬਿਜਲੀ ਦੇ ਸੁੱਚ ਕੱਟਣ ਦੀ ਕੋਸ਼ਿਸ਼ ਕੀਤੀ। ਪਬਲਿਕ ਬਹੁਤ ਜ਼ਿਆਦਾ ਹੁੰਦੀ ਹੈ, ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਹੋਵੇ, ਪਰ ਮਹਾਮਾਈ ਨੇ ਸਾਡੇ ਤੇ ਐਸੀ ਕਿਰਪਾ ਰੱਖੀ ਕਿ ਸਾਡਾ ਸਾਰਾ ਜਿਹੜਾ ਸਿਸਟਮ ਉਹ ਪਹਿਲਾਂ ਹੀ ਜਨਰੇਟਰਾਂ ਤੇ ਕੀਤਾ ਹੁੰਦਾ, ਅਸੀਂ ਲਾਈਟ ਤੇ ਨਿਰਭਰ ਨਹੀਂ ਰਹਿੰਦੇ। ਪਰ ਇਹ ਵੀਡੀਓ ਪਾ ਕੇ ਮੈਂ ਇਹ ਗੱਲ ਦੱਸਣਾ ਚਾਹੁੰਦਾ, ਇਹ ਸਾਰੀਆਂ ਪਰਮਿਸ਼ਨਾਂ ਤੇ ਐਪਲੀਕੇਸ਼ਨਾਂ ਤੁਹਾਨੂੰ ਇਸ ਕਰਕੇ ਦਿਖਾਈਆਂ ਕਿ ਜੇ ਕੋਈ ਹੁੱਲੜਬਾਜ਼ ਕਿਸੇ ਵੀ ਮਹਿਕਮੇ ਦੇ, ਕਿਸੇ ਵੀ ਪੁਲਿਸ ਡਿਪਾਰਟਮੈਂਟ ਦੇ ਹਿੱਸੇ ਹੱਥ ਆ ਗਿਆ ਤਾਂ ਸਾਨੂੰ ਭਾਵੇਂ ਕੋਈ ਸਪੋਰਟ ਕਰੀ ਜਾਵੇ ਉਹਦੀ, ਕੋਈ ਪਿੰਡ ਦਾ ਪੰਚ, ਸਰਪੰਚ, ਪ੍ਰਧਾਨ, ਨੰਬਰਦਾਰ ਕੋਈ ਹੋਵੇ, ਅਸੀਂ ਕਿਸੇ ਦੀ ਗੱਲ ਨਹੀਂ ਮੰਨਾਂਗੇ। ਜਾਗਰਣ ਵਿੱਚ ਅਸੀਂ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਰਦਾਸ਼ਤ ਨਹੀਂ ਕਰਾਂਗੇ। ਸੋ ਸਭ ਤੋਂ ਜ਼ਰੂਰੀ ਬੇਨਤੀ ਸਾਡੀ ਇਹ ਸੀ ਵੀ ਜਾਗਰਣ ਵਿੱਚ, ਮਹਾਮਾਈ ਦੇ ਜਾਗਰਣ ਵਿੱਚ ਕੋਈ ਵੀ ਹੁੱਲੜਬਾਜ਼ੀ ਨਾ ਹੋਵੇ, ਸਾਰੇ ਹੀ ਸਰਕਾਰੀ ਡਿਪਾਰਟਮੈਂਟਾਂ ਨਾਲ ਮਿਲ ਕੇ ਅਸੀਂ ਚੱਲਾਂਗੇ। ਅਤੇ ਉਸ ਤੋਂ ਬਾਅਦ 'ਚ ਸਾਡੀ ਅਗਲੀ ਗੱਲ, ਸਾਡੇ ਐਨ ਆਰ ਆਈ ਵੀਰ, ਕਿਉਂਕਿ ਐਨ ਆਰ ਆਈ ਵੀਰ ਸਾਡੇ ਇਸ ਜਾਗਰਣ ਦੀ ਰੀੜ੍ਹ ਦੀ ਹੱਡੀ ਆ, ਜਿਹੜੇ ਕਿ ਜਿਨ੍ਹਾਂ ਦੀ ਬਦੌਲਤ ਹੀ ਇੰਨਾ ਵੱਡਾ ਜਾਗਰਣ ਪਿਛਲੇ ਪੰਦਰਾਂ ਸਾਲ ਹੋਇਆ ਤੇ ਇਸ ਸਾਲ ਸੋਲ੍ਹਵੇਂ ਸਾਲ ਵੀ ਅਸੀਂ ਕਰਵਾਉਣ ਜਾ ਰਹੇ ਹਾਂ। ਸੋ ਸਾਰੇ ਹੀ ਐਨ ਆਰ ਆਈ ਵੀਰਾਂ ਨੂੰ ਇਸ ਵੀਡੀਓ ਵਿੱਚ ਇੱਕ ਵਾਰੀ ਫੇਰ ਬੇਨਤੀ ਕਰ ਰਿਹਾ ਹਾਂ ਕਿ ਜਿੰਨਾ ਤੁਸੀਂ ਪਹਿਲਾਂ ਵੀ ਸਹਿਯੋਗ ਕਰਦੇ ਰਹੇ ਹੋ ਤੇ ਉਸੇ ਤਰੀਕੇ ਨਾਲ ਇਸ ਵਾਰ ਵੀ ਸਾਡਾ ਵੱਧ ਚੜ੍ਹ ਕੇ ਸਹਿਯੋਗ ਕਰੋ। ਤੇ ਅਗਲੀ ਗੱਲ, ਸਾਡਾ ਮੀਡੀਆ, ਜਿੰਨਾ ਵੀ ਸਾਡਾ ਮੀਡੀਆ ਜਿਨ੍ਹਾਂ ਨੇ ਜਾਗਰਣ ਨੂੰ ਪ੍ਰਮੋਟ ਕਰਨ ਲਈ ਅਖਬਾਰਾਂ ਵਿੱਚ ਅਲੱਗ-ਅਲੱਗ ਮੀਡੀਆ ਤੇ ਖਬਰਾਂ, ਜਿਵੇਂ ਕਿ ਅਜੀਤ ਅਖਬਾਰ, ਜਗਬਾਣੀ, ਦੈਨਿਕ ਸਵੇਰਾ, ਦੈਨਿਕ ਭਾਸਕਰ ਅਤੇ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਅਖਬਾਰਾਂ ਵਿੱਚ ਸਾਡੀਆਂ ਜਿਹੜੀਆਂ ਜਾਗਰਣ ਦੀਆਂ ਖਬਰਾਂ ਲਾਈਆਂ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਇੱਕ ਜ਼ਰੂਰੀ ਗੱਲ ਹੋਰ ਕਿ ਤਿੰਨ ਤਰੀਕ ਨੂੰ ਦਿਨ ਸ਼ਨੀਵਾਰ ਨੂੰ ਰਾਤ ਨੂੰ ਜਾਗਰਣ ਦੇ ਵਿੱਚ ਮੈਡੀਕਲ ਕੈਂਪ ਜਿਹੜਾ ਉਹ ਵੀ ਲਗਾਇਆ ਜਾਵੇਗਾ। ਮੈਡੀਕਲ ਕੈਂਪ ਦੇ ਵਿੱਚ ਜਿਹਨੂੰ ਲੋੜਵੰਦ ਨੂੰ ਕਿਸੇ ਨੂੰ ਵੀ ਦਵਾਈਆਂ ਦੀ ਲੋੜ ਹੋਵੇ, ਮੈਡੀਕਲ ਸਹੂਲਤ ਦੀ ਲੋੜ ਹੋਵੇ, ਤਾਂ ਉਹ ਸਾਡੇ ਡਾਕਟਰ ਬਲਕਾਰ ਸਿੰਘ ਨਾਲ ਉੱਥੇ ਜਾਗਰਣ ਤੇ ਮਿਲ ਸਕਦਾ ਆ, ਇਹਨਾਂ ਨਾਲ ਸੰਪਰਕ ਕਰ ਸਕਦਾ ਤੇ ਅਸੀਂ ਉੱਥੇ ਦਵਾਈਆਂ ਦਾ ਲੰਗਰ ਵੀ ਲਗਾਵਾਂਗੇ। ਤੇ ਅਗਲੀ ਗੱਲ, ਨੌਜਵਾਨ ਸਭਾ ਵੱਲੋਂ ਇਸ ਸਾਲ ਜਿਹੜਾ ਜਾਗਰਣ ਦੇ ਵਿੱਚ ਬੂਟੇ ਜਿਹੜੇ ਆ ਉਹ ਵੀ ਵੰਡੇ ਜਾਣਗੇ। ਜਿਹੜੇ ਬੂਟੇ ਉਹ ਫਲਦਾਰ ਹੋਣਗੇ, ਜਿਨ੍ਹਾਂ ਨੂੰ ਵੀ ਲੋੜ ਹੋਈ ਉਹ ਸਾਡੇ ਕੋਲ ਦੋ ਤਰੀਕ ਨੂੰ ਸ਼ੁੱਕਰਵਾਰ ਪਾਠ ਵਾਲੇ ਦਿਨ ਅਤੇ ਤਿੰਨ ਤਰੀਕ ਜਾਗਰਣ ਵਾਲੇ ਦਿਨ ਵੀ ਸਾਡੇ ਕੋਲ ਜਿਹੜੇ ਉਹ ਬੂਟੇ ਲੈ ਸਕਦਾ ਹੈ। ਸੋ ਇਹ ਸਾਰੀਆਂ ਜਾਣਕਾਰੀਆਂ ਜੋ ਕਿ ਅਸੀਂ ਆਪਣੇ ਸਾਰੇ ਹੀ ਨਗਰ ਨਿਵਾਸੀਆਂ ਨਾਲ ਅਤੇ ਐਨ ਆਰ ਆਈ ਵੀਰਾਂ ਨਾਲ ਸ਼ੇਅਰ ਕਰਨੀਆਂ ਸੀ, ਤਾਂ ਕਿ ਹਰ ਇੱਕ ਬੰਦੇ ਨੂੰ ਪਤਾ ਹੋਵੇ ਵੀ ਸਾਡਾ ਅਗਲਾ ਪ੍ਰੋਗਰਾਮ ਤੇ ਅਗਲਾ ਸ਼ਡਿਊਲ ਕੀ ਹੈ। ਸਭ ਤੋਂ ਜ਼ਰੂਰੀ ਗੱਲ ਵੀ ਜਿਹੜੀ ਜੋਤ ਹੈ ਉਹ ਤਿੰਨ ਤਰੀਕ ਨੂੰ ਸਵੇਰੇ ਸਾਢੇ ਗਿਆਰਾਂ ਵਜੇ ਗੁਰਦੁਆਰਾ ਬਾਬਾ ਕਾਹਨਦਾਸ ਕੋਲ ਆ ਜਾਵੇਗੀ। ਮਾਂ ਜਵਾਲਾ ਜੀ ਦੀ ਜੋਤ, ਜਿਨ੍ਹਾਂ ਦੀ ਸੇਵਾ ਵਿਜੇ ਕੁਮਾਰ ਕਾਲਾ ਜੀ, ਇਸ ਪੂਰਾ ਸਮਾਂ ਸਾਢੇ ਗਿਆਰਾਂ ਸਾਡੇ ਕੋਲ ਪਹੁੰਚ ਜਾਣਗੇ ਅਤੇ ਸਾਢੇ ਗਿਆਰਾਂ ਤੋਂ ਬਾਅਦ 'ਚ ਅਸੀਂ ਜੋਤ ਨੂੰ ਪੂਰੇ ਨਗਰ ਵਿੱਚ ਫੇਰੀ ਪਵਾਵਾਂਗੇ। ਨਗਰ ਵਿੱਚ ਇੱਦਾਂ ਹੁੰਦਾ ਹੈ, ਬਹੁਤ ਸਾਰੇ ਲੋਕ ਜਿਹੜੇ ਆ ਉਹ ਸੇਵਾ ਕਰਦੇ ਆ। ਇਹ ਵੀਡੀਓ ਪਾਉਣ ਦਾ ਮਤਲਬ ਸਿਰਫ ਇੰਨਾ ਹੀ ਸੀ ਕਿ ਜਿਨ੍ਹਾਂ ਨੇ ਵੀ ਸੇਵਾ ਕਰਨੀ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਜੋਤ ਲੈ ਕੇ ਤੁਰਨ ਦਾ ਸਮਾਂ ਗੁਰਦੁਆਰੇ ਬਾਬਾ ਕਾਹਨਦਾਸ ਤੋਂ ਤਿੰਨ ਤਰੀਕ ਸਵੇਰੇ ਸਾਢੇ ਗਿਆਰਾਂ ਵਜੇ ਦਾ ਹੈ। ਸੋ ਇਹਨਾਂ ਸਾਰੀਆਂ ਜਾਣਕਾਰੀਆਂ ਦੇ ਨਾਲ ਮੈਂ ਆਪਣੇ ਸਾਰੇ ਹੀ ਨਗਰ ਨਿਵਾਸੀ ਤੇ ਐਨ ਆਰ ਆਈ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ, ਜਿਹੜੇ ਹਰ ਸਾਲ ਸਾਨੂੰ ਸਹਿਯੋਗ ਦਿੰਦੇ ਆ, ਤੇ ਉਮੀਦ ਕਰਦੇ ਹਾਂ ਕਿ ਇਸ ਵਾਰ ਵੀ ਤੁਸੀਂ ਸਾਨੂੰ ਉਸੇ ਤਰ੍ਹਾਂ ਸਹਿਯੋਗ ਦਿਓਗੇ। ਹੁਣ ਇਸ ਤੋਂ ਬਾਅਦ 'ਚ ਅਸੀਂ ਤੁਹਾਨੂੰ ਮਿਲਾਂਗੇ ਜੀ ਦੋ ਤਰੀਕ ਪਾਠ ਵਾਲੇ ਦਿਨ ਤੇ ਤਿੰਨ ਤਰੀਕ ਜਾਗਰਣ ਵਾਲੇ ਦਿਨ। ਜੈ ਮਾਤਾ ਦੀ।
ਜੈ ਸ਼ੇਰਾਂ ਵਾਲੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਕਰਾ ਚਿੰਤਪੁਰਨੀ ਮਾਈ ਦਾ। ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਜਵਾਲਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।